ਕਈ ਵਾਰ ਕਈ ਪੇਰੈਂਟਸ ਜਿਹੜੇ ਨੇ, ਉਹ ਇੰਨੇ ਕੰਫਰਟੇਬਲ ਨਹੀਂ ਹੁੰਦੇ ਕਿ ਬੱਚਿਆਂ ਨੂੰ ਇਸ ਜਗ੍ਹਾ 'ਤੇ ਜਾ ਕੇ ਇਸ ਲੈਵਲ ਦੀ ਗੱਲ ਕਰ ਪਾਉਣ। ਉਸ ਤੋਂ ਇਲਾਵਾ ਜਿਵੇਂ ਇਹ ਬੱਚੇ ਜਿਹੜੇ ਹੁੰਦੇ ਨੇ, ਇਹਨਾਂ ਦੇ ਏਜ ਗਰੁੱਪ ਵੀ ਅਗਰ ਤੁਸੀਂ ਦੇਖ ਲਓ ਤਾਂ ਅੱਜ ਕੱਲ੍ਹ ਯੰਗਰ ਤੋਂ ਯੰਗਰ ਬੱਚਾ ਜਿਹੜਾ ਹੈ ਇਸ ਅਬਿਊਜ਼ ਤੋਂ ਜੂਝ ਰਿਹਾ ਹੈ ਤੇ ਸਾਡੇ ਕੋਲ ਕੇਸਿਸ ਰਿਪੋਰਟ ਹੋ ਰਹੇ ਨੇ।
ਬੱਚਿਆਂ ਨੂੰ ਗਿਆਨ ਨਹੀਂ ਹੁੰਦਾ, ਬੱਚੇ ਨੇ ਜਿਹੜੇ ਉਹਨਾਂ ਨਾਲ ਹੈਪਨਿੰਗ ਹੋ ਜਾਂਦੀ ਹੈ।
ਕਿਉਂਕਿ ਇੱਕ ਮਾਂ ਪਿਓ ਤੋਂ ਵੱਧ ਜਿਹੜਾ ਮਾਹੌਲ ਇੱਕ ਗੱਲ ਨੂੰ ਬੱਚਾ ਡਿਸਕਲੋਜ਼ ਕਰਨ ਦਾ, ਉਹ ਹੋਰ ਕੋਈ ਨਹੀਂ ਦੇ ਪਾਉਂਦਾ। ਕਿਉਂਕਿ ਬੱਚਾ ਜਦੋਂ ਸਕੂਲ ਦੇ ਵਿੱਚੋਂ ਘਰੇ ਜਾਂਦਾ, ਸਕੂਲ ਦੇ ਵਿੱਚ ਆਲਰੇਡੀ ਉਹਦੇ ਬਹੁਤ ਫਰੈਂਡਸ ਵੀ ਹੁੰਦੇ ਨੇ, ਬਹੁਤ ਤਾਦਾਦ ਦੇ ਵਿੱਚ ਬੱਚੇ ਕਲਾਸਰੂਮ 'ਚ ਵੀ ਹੁੰਦੇ। ਕਈ ਵਾਰ ਬੱਚਾ ਆਪਣੇ ਜਿਹੜੇ ਟੀਚਰ ਆ ਉਹਨਾਂ ਨੂੰ ਨਹੀਂ ਵੀ ਦੱਸ ਪਾਉਂਦਾ, ਬਟ ਫਿਜ਼ੀਕਲੀ ਬੱਚੇ ਨੂੰ ਦੇਖਦੇ ਹੋਏ, ਉਹਦੇ ਵਿਵਹਾਰ ਨੂੰ ਦੇਖਦੇ ਹੋਏ ਇੱਕ ਮਾਂ, ਇੱਕ ਪਿਓ ਬੱਚੇ ਨੂੰ ਇਮੀਡੀਏਟਲੀ ਆਇਡੈਂਟੀਫਾਈ ਕਰ ਸਕਦਾ ਕਿ ਸਾਡੇ ਬੱਚੇ ਦੇ ਵਿੱਚ ਕੋਈ ਵਖਰੇਵਾਂ ਪਾਇਆ ਗਿਆ ਹੈ।
ਕਿਸੇ ਬੱਚਿਆਂ ਦੇ ਮਾਪੇ ਨੇ ਜਿਹੜੇ ਉਹ ਜਾਣਨਾ ਚਾਹਣ ਕਿ ਅਸੀਂ ਕੀ ਕਰ ਸਕਦੇ ਹਾਂ ਆਪਣੇ ਬੱਚਿਆਂ ਲਈ ਅਤੇ ਸਮਾਜ ਵਿੱਚ ਕਿਵੇਂ ਹੋਰਾਂ ਨੂੰ ਸੇਧ ਦੇ ਸਕਦੇ ਹਾਂ, ਤਾਂ ਇਸ 'ਤੇ ਤੁਹਾਡਾ ਮਹਿਕਮਾ ਕੀ ਕੰਮ ਕਰਦਾ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਪਿਛਲੇ ਕੁਝ ਸਮੇਂ ਤੋਂ ਬੱਚਿਆਂ ਦੇ ਨਾਲ ਅਪਰਾਧ ਨੇ ਜਿਹੜੇ ਉਹਨਾਂ ਦੇ ਵਿੱਚ ਕਾਫੀ ਵਾਧਾ ਦੇਖਣ ਨੂੰ ਮਿਲਿਆ ਹੈ। ਪਿਛਲੇ ਦਿਨੀ ਪਟਿਆਲਾ ਦੇ ਇੱਕ ਸਕੂਲ ਦੇ ਵਿੱਚ ਇੱਕ ਬੱਚੀ ਦੇ ਨਾਲ ਟੀਚਰ ਦੇ ਵੱਲੋਂ ਗਲਤ ਹਰਕਤ ਆ ਜਿਹੜੀ ਉਹ ਕੀਤੀ ਜਾਂਦੀ ਹੈ, ਤਾਂ ਇਸ ਮਾਮਲੇ ਨੇ ਸਾਰੇ ਲੋਕਾਂ ਨੂੰ ਦਹਿਲਾ ਕੇ ਰੱਖ ਦਿੱਤਾ ਸੀ। ਤਾਂ ਅਜਿਹੇ ਕੇਸਾਂ ਦੇ ਵਿੱਚ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਕਦਮ ਨੇ ਜਿਹੜੇ ਉਹ ਚੱਕੇ ਜਾਂਦੇ ਨੇ। ਇਸ ਵਿਭਾਗ ਦੇ ਉੱਤੇ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਗੱਲਬਾਤ ਕਰਦੇ ਹਾਂ ਪਟਿਆਲਾ ਤੋਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਮੈਡਮ ਰੂਪਵੰਤ ਕੌਰ ਸਾਡੇ ਨਾਲ ਜੁੜੇ ਨੇ। ਮੈਡਮ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਦਾ TV NRI ਤੇ।
ਹਾਂਜੀ।
ਮੈਡਮ ਜੀ, ਇਹ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਆ ਰਹੇ ਨੇ। ਇੱਕ ਕੇਸ ਦਾ ਮੈਂ ਹੁਣ ਜ਼ਿਕਰ ਕੀਤਾ ਏ, ਅਕਸਰ ਹੀ ਇਹ ਅਜਿਹੇ ਕੇਸ ਨੇ ਜਿਹੜੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਇਸ ਨੂੰ ਲੈ ਕੇ ਬਹੁਤ ਸਾਰੀਆਂ ਧਿਰਾਂ ਦੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਵੀ ਹੁੰਦੀਆਂ ਨੇ। ਜੇ ਆਪਾਂ ਪੇਰੈਂਟਸ ਦੀ ਗੱਲ ਕਰੀਏ, ਜਦੋਂ ਕੋਈ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤਾਂ ਆਮ ਤੌਰ 'ਤੇ ਸਧਾਰਨ ਪਰਿਵਾਰਾਂ ਨੂੰ ਇਸ ਦਾ ਬਹੁਤਾ ਗਿਆਨ ਨਹੀਂ ਹੁੰਦਾ, ਉਹਨਾਂ ਨੂੰ ਪੁਲਿਸ ਕਾਰਵਾਈ ਦਾ ਇੰਨਾ ਗਿਆਨ ਨਹੀਂ ਹੁੰਦਾ, ਤਾਂ ਅਜਿਹੇ ਵਿੱਚ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ?
ਬਿਲਕੁਲ ਜੀ, ਇੱਥੇ ਅੱਜ ਕੱਲ੍ਹ ਦੇ ਇਸ ਸਿਚੁਏਸ਼ਨ ਦੇ ਵਿੱਚ ਫੈਮਿਲੀ ਦਾ ਜਿਹੜਾ ਰੋਲ ਹੈ ਉਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਬੱਚਾ ਜਦੋਂ ਸਕੂਲ ਦੇ ਵਿੱਚੋਂ ਘਰੇ ਜਾਂਦਾ, ਸਕੂਲ ਦੇ ਵਿੱਚ ਆਲਰੇਡੀ ਉਹਦੇ ਬਹੁਤ ਫਰੈਂਡਸ ਵੀ ਹੁੰਦੇ ਨੇ, ਬਹੁਤ ਤਾਦਾਦ ਦੇ ਵਿੱਚ ਬੱਚੇ ਕਲਾਸਰੂਮ 'ਚ ਵੀ ਹੁੰਦੇ। ਕਈ ਵਾਰ ਬੱਚਾ ਆਪਣੇ ਜਿਹੜੇ ਟੀਚਰ ਆ ਉਹਨਾਂ ਨੂੰ ਨਹੀਂ ਵੀ ਦੱਸ ਪਾਉਂਦਾ, ਬਟ ਫਿਜ਼ੀਕਲੀ ਬੱਚੇ ਨੂੰ ਦੇਖਦੇ ਹੋਏ, ਉਹਦੇ ਵਿਵਹਾਰ ਨੂੰ ਦੇਖਦੇ ਹੋਏ ਇੱਕ ਮਾਂ, ਇੱਕ ਪਿਓ ਬੱਚੇ ਨੂੰ ਇਮੀਡੀਏਟਲੀ ਆਇਡੈਂਟੀਫਾਈ ਕਰ ਸਕਦਾ ਕਿ ਸਾਡੇ ਬੱਚੇ ਦੇ ਵਿੱਚ ਕੋਈ ਵਖਰੇਵਾਂ ਪਾਇਆ ਗਿਆ ਹੈ। ਸੋ ਉਹਦੇ ਬਿਹੇਵੀਅਰ ਨੂੰ ਦੇਖਦੇ ਹੋਏ ਅਸੀਂ ਬੱਚੇ ਨਾਲ ਗੱਲ ਕਰੀਏ, ਉਹਨੂੰ ਕੰਫਰਟ ਕਰੀਏ ਤੇ ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਉਹਦੇ ਬਿਹੇਵੀਅਰ ਦੇ ਵਿੱਚ ਜਿਹੜਾ ਚੇਂਜ ਆਇਆ ਉਹਦਾ ਕਿਤੇ ਮੁੱਢਲਾ ਕਾਰਨ ਜਿਹੜਾ ਹੈ ਉਹ ਪਿੱਛੇ ਨਾਲ ਹੋਇਆ ਕੋਈ ਮਿਸਹੈਪਨਿੰਗ ਤਾਂ ਨਹੀਂ ਹੈ। ਕਿਉਂਕਿ ਇੱਕ ਮਾਂ ਪਿਓ ਤੋਂ ਵੱਧ ਜਿਹੜਾ ਮਾਹੌਲ ਇੱਕ ਗੱਲ ਨੂੰ ਬੱਚਾ ਡਿਸਕਲੋਜ਼ ਕਰਨ ਦਾ, ਉਹ ਹੋਰ ਕੋਈ ਨਹੀਂ ਦੇ ਪਾਉਂਦਾ। ਸੋ ਮੋਸਟਲੀ ਹੁਣ ਕੀ ਦੇਖਿਆ ਜਾ ਰਿਹਾ, ਕਿਉਂਕਿ ਪੇਰੈਂਟਸ ਬਿਜ਼ੀ ਰਹਿੰਦੇ ਨੇ, ਆਪਣੀ ਲਾਈਫ 'ਚ ਬਿਜ਼ੀ ਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਸਕੂਲ ਜਾ ਰਹੇ ਨੇ ਤਾਂ ਸਕੂਲ ਦੀ ਹੀ ਰਿਸਪੋਂਸੀਬਿਲਟੀ ਹੈ।
ਸਕੂਲ ਦੀ ਰਿਸਪੋਂਸੀਬਿਲਟੀ ਬੱਚੇ ਦੀ ਸਿਕਿਉਰਿਟੀ ਨੂੰ ਲੈ ਕੇ ਹੈ ਜ਼ਰੂਰ, ਬਟ ਕਿਤੇ ਨਾ ਕਿਤੇ ਇਹੋ ਜਿਹੇ ਕੇਸਾਂ 'ਚ ਇੱਕ ਜੋ ਰੋਲ ਮਾਪਿਆਂ ਦਾ ਹੈ, ਉਹ ਤੋਂ ਵੱਡਾ ਰੋਲ ਕੋਈ ਨਹੀਂ ਨਿਭਾ ਸਕਦਾ। ਹੁਣ ਇਸ ਕੇਸ ਵਿੱਚ ਵੀ ਜਿਹੜਾ ਹੈ ਕਿ ਮਦਰ ਹੈ, ਉਹ ਖੁਦ ਹੀ ਸਟੇਟਮੈਂਟ ਦੇ ਰਹੀ ਹੈ ਕਿ ਉਹਦੀ ਬੱਚੀ ਨੂੰ ਉਹ ਕਾਫੀ ਟਾਈਮ ਤੋਂ ਡਿਸਕੰਫਰਟ ਪਾ ਰਹੀ ਸੀ, ਠੀਕ ਹੈ, ਕਿ ਬੱਚਾ ਉਹਨਾਂ ਨੂੰ ਉਸ ਤਰੀਕੇ ਨਾਲ ਨਹੀਂ ਦੱਸ ਪਾ ਰਿਹਾ, ਆਪਣੀ ਬਾਡੀ ਨੂੰ ਟੱਚ ਨਹੀਂ ਕਰਨ ਦੇ ਰਿਹਾ। ਤਾਂ ਮਤਲਬ ਉਹ ਇੰਨਾ ਲੰਬਾ ਕਿਉਂ ਹੋ ਗਿਆ ਉਹ ਸਿਸਟਮ ਕਿ ਬੱਚਾ ਹੁਣ ਆ ਕੇ ਮਾਂ ਪਿਓ ਨੂੰ ਇਸ ਚੀਜ਼ ਦਾ ਆਇਆ, ਜ਼ਿਹਨ 'ਚ ਆਇਆ ਕਿ ਅਸੀਂ ਬੱਚਾ ਜਿਹੜਾ ਸਾਡਾ ਇਸ ਚੀਜ਼ 'ਚੋਂ ਨਿਕਲਿਆ ਹੈ।
ਅਗਰ ਆਪਾਂ ਗੱਲ ਕਰੀਏ, ਦੂਜੇ ਪਾਸੇ ਸਕੂਲ ਦਾ ਪ੍ਰਸ਼ਾਸਨ ਹੁੰਦਾ ਏ, ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕਿਸੇ ਸਕੂਲ 'ਚ ਅਜਿਹੀ ਘਟਨਾ ਵਾਪਰਦੀ ਹੈ, ਆਮ ਤੌਰ 'ਤੇ ਉਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਸਕੂਲ ਦੇ ਪ੍ਰਸ਼ਾਸਨ ਦੀਆਂ ਨੈਤਿਕ ਜ਼ਿੰਮੇਵਾਰੀਆਂ ਕੀ ਨੇ?
ਬਿਲਕੁਲ ਜੀ, ਸਕੂਲ ਦੀ ਜਿਹੜੀ ਰਿਸਪੋਂਸੀਬਿਲਟੀ ਹੈ, ਉਹ ਜਦੋਂ ਸਕੂਲ 'ਚ ਕੋਈ ਘਟਨਾ ਵਾਪਰੀ ਹੈ, ਉਹਦੇ 100% ਜ਼ਿੰਮੇਵਾਰੀ ਸਕੂਲ ਦੀ ਬਣਦੀ ਹੀ ਬਣਦੀ ਹੈ ਕਿ ਉਹਨਾਂ ਨੇ ਉਹ ਜਿਹੜੀਆਂ ਪ੍ਰੀਕੋਸ਼ਨਸ ਕੀ ਯੂਜ਼ ਕੀਤੀਆਂ, ਕਿ ਜਿਹੜੀਆਂ ਸਮੇਂ-ਸਮੇਂ 'ਤੇ ਗਾਈਡਲਾਈਨਸ ਜਾਰੀ ਹੁੰਦੀਆਂ ਉਹਨੂੰ ਫੋਲੋ ਕੀਤਾ, ਉਹਨਾਂ ਵੱਲੋਂ ਇਨੀਸ਼ੀਏਟਿਵਸ ਕੀ ਲਿੱਤੇ ਗਏ, ਜਿਹੜੇ ਕਿ ਟਾਈਮ ਟੂ ਟਾਈਮ ਸਾਡੇ ਵਿਭਾਗ ਦੀਆਂ ਟ੍ਰੇਨਿੰਗਸ, ਵਰਕਸ਼ਾਪਸ ਸਕੂਲਾਂ ਨਾਲ ਵੀ ਚੱਲਦੀਆਂ, ਐਜੂਕੇਸ਼ਨ ਵਿਭਾਗ ਦੀਆਂ ਵੀ ਚੱਲਦੀਆਂ ਨੇ, ਉਹਨਾਂ ਦੇ ਅਧੀਨ ਜਿਹੜੀ ਉਹਨਾਂ ਨੂੰ ਗਾਈਡੈਂਸ ਦਿੱਤੀ ਗਈ, ਉਹਨੂੰ ਕਿੰਨੀ ਕੁ ਉਹਨਾਂ ਨੇ ਇੰਪਲੀਮੈਂਟ ਕੀਤਾ ਆਪਣੇ ਸਕੂਲਾਂ ਦੇ ਵਿੱਚ, ਉਹ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਇੰਪੋਰਟੈਂਟ ਰੋਲ ਅਦਾ ਕਰਦੀਆਂ ਹੀ ਕਰਦੀਆਂ ਨੇ। ਉਸ ਤੋਂ ਉਪਰੰਤ ਜਿਵੇਂ ਅਸੀਂ ਪਿੱਛੇ ਜਿਹੇ ਜਦੋਂ ਕੋਈ ਇੱਕ ਲੇਟੈਸਟ ਸਕੂਲ ਦਾ ਕੇਸ ਸੀ ਸਾਡੇ ਸਾਹਮਣੇ ਆਇਆ ਸੀ, ਇਮੀਡੀਏਟਲੀ ਉਸ ਤੋਂ ਬਾਅਦ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਅਗਵਾਈ ਹੇਠ ਅਸੀਂ ਇੱਕ ਟ੍ਰੇਨਿੰਗ ਪ੍ਰੋਗਰਾਮ ਕੰਡਕਟ ਕਰਾਇਆ ਸੀ, ਜਿਹਦੇ ਵਿੱਚ ਕਿ ਅਸੀਂ ਸਾਰੇ ਸਕੂਲਾਂ ਦੇ ਕਾਉਂਸਲਰਸ, ਜਿਹੜੇ ਕਿ ਹਰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਮੈਂਡੇਟਰੀ ਨੇ as per the guidelines of CBSE, counsellors ਅਤੇ ਪ੍ਰਿੰਸੀਪਲਸ ਦੀ ਟ੍ਰੇਨਿੰਗ ਕਰਵਾਈ ਸੀ, ਜਿਹੜੇ ਕਿ ਪ੍ਰੋਫੈਸ਼ਨਲ ਅਸੀਂ ਸਾਈਕੋਲੋਜਿਸਟ ਤੋਂ ਕਰਵਾਈ ਗਈ ਸੀ, ਜਿਹਦੇ ਵਿੱਚ ਉਹਨਾਂ ਨੂੰ ਸਪੈਸੀਫਾਈ ਕੀਤਾ ਗਿਆ ਸੀ ਕਿ ਕਲਾਸਰੂਮ ਦੇ ਵਿੱਚ ਤੁਸੀਂ ਕਿਵੇਂ ਆਇਡੈਂਟੀਫਾਈ ਕਰ ਸਕਦੇ ਹੋ ਕਿ ਇੱਕ ਬੱਚਾ ਜਿਹੜਾ ਹੈ ਉਹ ਸੈਕਸ਼ੂਅਲ ਅਬਿਊਜ਼ ਜਾਂ ਫਿਜ਼ੀਕਲ ਅਬਿਊਜ਼ ਜਾਂ ਇਮੋਸ਼ਨਲ ਟਰੋਮਾ ਚੋਂ ਨਿਕਲ ਰਿਹਾ ਜਾਂ ਨਹੀਂ ਨਿਕਲ ਰਿਹਾ। ਸੋ ਇਹ ਕਾਉਂਸਲਰਸ ਦੀ ਲਗਾਤਾਰ ਇਹ ਟ੍ਰੇਨਿੰਗ ਹੋਣੀ ਬਹੁਤ ਜ਼ਰੂਰੀ ਹੈ, ਅਪਡੇਸ਼ਨ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਮੇਂ ਦੇ ਨਾਲ ਇਹ ਚੀਜ਼ਾਂ ਦੇ ਵਿੱਚ ਅਪਗ੍ਰੇਡੇਸ਼ਨ ਆਊਗੀ ਤਾਂ ਉਹ ਆਇਡੈਂਟੀਫਾਈ ਕਰ ਪਾਉਣਗੇ ਕਿ ਕੇਸਿਸ ਕੀਤੇ ਜਾ ਰਹੇ ਨੇ। ਜੀ।
ਆਪਾਂ ਦੇਖੀਏ, ਅਕਸਰ ਹੀ ਇਸ ਗੱਲ ਨੂੰ ਬਹੁਤਾ ਸੀਰੀਅਸ ਨਹੀਂ ਲਿਆ ਜਾਂਦਾ। ਹਾਲਾਂਕਿ ਆਪਾਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਹਾਂ ਕਿ ਬੱਚਿਆਂ ਨੂੰ ਗੁੱਡ ਟੱਚ, ਬੈਡ ਟੱਚ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਲੇਕਿਨ ਬਹੁਤ ਜ਼ਿਆਦਾਤਰ ਟੀਚਰ ਅਤੇ ਮਾਪੇ ਇਹਨਾਂ ਚੀਜ਼ਾਂ ਬਾਰੇ ਨਹੀਂ ਜਾਣਦੇ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬੱਚਿਆਂ ਨੂੰ ਕਿਸ ਪ੍ਰਕਾਰ ਇਸ ਦੀ ਸਿਖਲਾਈ ਆ ਜਿਹੜੀ ਉਹ ਦਿੱਤੀ ਜਾਵੇ। ਤਾਂ ਤੁਹਾਡੇ ਵਿਭਾਗ ਦੇ ਵੱਲੋਂ ਇਸ ਨੂੰ ਲੈ ਕੇ ਕੀ ਕਦਮ ਨੇ ਜਿਹੜੇ ਉਹ ਚੁੱਕੇ ਜਾਂਦੇ ਨੇ? ਅਗਰ ਕਿਸੇ ਬੱਚਿਆਂ ਦੇ ਮਾਪੇ ਨੇ ਜਿਹੜੇ ਉਹ ਜਾਣਨਾ ਚਾਹਣ ਕਿ ਅਸੀਂ ਕੀ ਕਰ ਸਕਦੇ ਹਾਂ ਆਪਣੇ ਬੱਚਿਆਂ ਲਈ ਅਤੇ ਸਮਾਜ ਵਿੱਚ ਕਿਵੇਂ ਹੋਰਾਂ ਨੂੰ ਸੇਧ ਦੇ ਸਕਦੇ ਹਾਂ, ਤਾਂ ਇਸ 'ਤੇ ਤੁਹਾਡਾ ਮਹਿਕਮਾ ਕੀ ਕੰਮ ਕਰਦਾ?
ਇਹਦੇ ਵਿੱਚ ਅਸੀਂ ਦੇਖੋ ਜੀ ਪਹਿਲਾਂ ਹੀ ਬਹੁਤ ਅੱਜ ਤੋਂ ਨਹੀਂ, ਅੱਜ ਤੋਂ 6-7 ਸਾਲ ਪਹਿਲਾਂ ਤੋਂ ਹੀ ਜਿਹੜੀਆਂ ਸਾਡੀਆਂ YouTube ਦੇ ਉੱਤੇ ਹੈ ਲਿੰਕਸ, ਇਹਨਾਂ ਦੇ ਰਿਗਾਰਡਿੰਗ ਬਣੇ ਹੋਏ ਨੇ, ਬੱਚਿਆਂ ਨੂੰ ਵੀਡੀਓਜ਼ ਦਿਖਾ ਕੇ ਹੀ ਜਾਣੂ ਕਰਵਾ ਦਿੱਤਾ ਜਾਂਦਾ ਕਿ ਕੀ ਗੁੱਡ ਟੱਚ ਹੈ, ਕੀ ਬੈਡ ਟੱਚ ਹੈ। ਕਈ ਵਾਰ ਕਈ ਪੇਰੈਂਟਸ ਜਿਹੜੇ ਨੇ ਉਹ ਇੰਨੇ ਕੰਫਰਟੇਬਲ ਨਹੀਂ ਹੁੰਦੇ ਕਿ ਬੱਚਿਆਂ ਨੂੰ ਇਸ ਜਗ੍ਹਾ 'ਤੇ ਜਾ ਕੇ ਇਸ ਲੈਵਲ ਦੀ ਗੱਲ ਕਰ ਪਾਉਣ, ਬਟ ਉਹ ਵੀਡੀਓਜ਼ ਇੰਨੀਆਂ ਕੁ ਕੰਫਰਟੇਬਲ ਨੇ ਕਿ ਤੁਸੀਂ ਬੱਚੇ ਨੂੰ ਨਾਲ ਬਿਠਾਓ ਅਤੇ ਉਹ ਵੀਡੀਓਜ਼ ਦਿਖਾ ਸਕਦੇ ਹੋ। ਉਹ ਤੋਂ ਬੱਚਾ ਆਪਣੇ ਆਪ ਹੀ ਕੈਚ ਕਰਦਾ ਕਿ ਮੇਰੇ ਨਾਲ ਇਹ ਚੀਜ਼ ਵਾਪਰੀ ਹੈ ਤਾਂ ਮੈਂ ਇਹਨੂੰ ਕਿਹਨੂੰ ਰਿਪੋਰਟ ਕਰਨਾ ਅਤੇ ਮੈਂ ਇਸ ਤੋਂ ਪਹਿਲਾਂ ਕਿਵੇਂ ਆਪਣੇ ਆਪ ਨੂੰ ਬਚਾਉਣਾ। ਸੋ ਇਹ ਚੀਜ਼ਾਂ ਉੱਤੇ ਵੀ ਨੇ ਅਤੇ ਉਸ ਤੋਂ ਇਲਾਵਾ ਵਿਭਾਗੀ ਤੌਰ ਦੇ ਉੱਤੇ ਲਗਾਤਾਰ ਅਵੇਅਰਨੈਸ ਪ੍ਰੋਗਰਾਮਸ ਚੱਲਦੇ ਨੇ। ਪੇਂਡੂ ਖੇਤਰਾਂ ਦੇ ਵਿੱਚ ਜਾ ਕੇ ਆਂਗਣਵਾੜੀ ਵਰਕਰਸ ਨੇ ਸਾਰੇ, ਉਹ ਸਮੇਂ-ਸਮੇਂ ਦੇ ਉੱਤੇ ਸਾਰੇ ਪਰਿਵਾਰਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਾਉਂਦੇ ਨੇ ਕਿ ਇਹ ਚੀਜ਼ ਕੀ ਹੈ ਅਤੇ ਇਹਦੇ ਬਾਰੇ ਬੋਲਣਾ ਜ਼ਰੂਰੀ ਹੈ। ਬਟ ਉਹ ਸਾਡੀ ਅਵੇਅਰਨੈਸ ਦਾ ਬਹੁਤ ਜ਼ਿਆਦਾ ਇਫੈਕਟ ਸਾਨੂੰ ਨਜ਼ਰ ਵੀ ਆਉਣਾ ਸ਼ੁਰੂ ਹੋਇਆ, because ਇਹ ਕੇਸ ਵਾਪਰਦੇ ਜ਼ਰੂਰ ਸੀ ਬਟ ਕਿਤੇ ਨਾ ਕਿਤੇ ਰਿਪੋਰਟਿੰਗ ਤੋਂ ਰਹਿ ਜਾਂਦੇ ਸੀ। ਜੇ ਅੱਜ ਕੱਲ੍ਹ ਇਹ ਉੱਭਰ ਕੇ ਆ ਰਹੇ ਨੇ ਤਾਂ ਉਹ ਕਿਤੇ ਨਾ ਕਿਤੇ ਰੀਜ਼ਨ ਅਵੇਅਰਨੈਸ ਦਾ ਹੀ ਹੈ ਕਿ ਕਿਹਨੂੰ ਰਿਪੋਰਟ ਕਰਨਾ ਅਤੇ ਕਾਰਵਾਈ ਕਰਵਾਉਣੀ ਜ਼ਰੂਰੀ ਹੈ ਜੀ। ਸੋ ਇਹ ਇਸੇ ਕਰਕੇ ਰਿਪੋਰਟਿੰਗ ਸਾਡੇ ਕੋਲ ਵੱਧ ਤੋਂ ਵੱਧ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ।
ਤਾਂ ਆਖਰੀ ਸਵਾਲ ਮੇਰਾ ਇਹੀ ਹੈ ਕਿ ਅਕਸਰ ਹੀ ਇਹ ਮਾਮਲੇ ਨੇ ਜਿਹੜੇ ਉਹ ਸਾਹਮਣੇ ਆਉਂਦੇ ਰਹਿੰਦੇ ਨੇ, ਬੱਚਿਆਂ ਨੂੰ ਗਿਆਨ ਨਹੀਂ ਹੁੰਦਾ, ਬੱਚੇ ਨੇ ਜਿਹੜੇ ਉਹਨਾਂ ਨਾਲ ਹੈਪਨਿੰਗ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਪੇਰੈਂਟਸ ਨੂੰ ਗਿਆਨ ਨਹੀਂ ਹੁੰਦਾ, ਪੇਰੈਂਟਸ ਨੂੰ ਆਪਣਾ ਬੱਚਾ ਸਾਂਭਣਾ ਔਖਾ ਹੋ ਜਾਂਦਾ ਹੈ ਕਿਉਂਕਿ ਇੱਕ ਬਹੁਤ ਵੱਡਾ ਮਾਨਸਿਕ ਝਟਕਾ ਵੀ ਬੱਚੇ ਨੂੰ ਲੱਗਦਾ ਹੈ। ਤਾਂ ਅਜਿਹੇ ਕੇਸਾਂ ਵਿੱਚ ਫਿਰ ਬੱਚੇ ਦੀ ਕਿਸ ਤਰ੍ਹਾਂ ਕਾਉਂਸਲਿੰਗ ਕੀਤੀ ਜਾਂਦੀ ਹੈ?
ਦੇਖੋ ਜੀ, ਸਭ ਤੋਂ ਫਸਟ ਸਟੈਪ ਤਾਂ ਇਹੀ ਹੈ, ਜਦੋਂ ਕਿਸੇ ਨੂੰ, ਚਾਹੇ ਉਹ ਆਂਢੀ ਗੁਆਂਢੀ ਹੈ, ਚਾਹੇ ਉਹ ਬੱਚਿਆਂ ਦੇ ਪੈਰੈਂਟਸ ਹੈ, ਚਾਹੇ ਟੀਚਰ ਹੈ, ਕੋਈ ਵੀ ਬੰਦਾ ਹੈ, ਅਗਰ ਉਹਨੂੰ ਇਹ ਕੇਸ ਟਰੇਸ 'ਚ ਆਉਂਦਾ ਅਤੇ ਉਹ ਸਾਹਮਣੇ ਨਹੀਂ ਆਉਣਾ ਚਾਹੁੰਦਾ ਤਾਂ ਇੱਕ ਸਾਡਾ ਟੋਲ ਫਰੀ ਨੰਬਰ ਹੈ 1098 1098, ਉਹ ਇਮੀਡੀਏਟਲੀ ਉੱਥੇ ਕਾਲ ਕਰ ਸਕਦਾ ਹੈ। ਸਾਡੀ ਟੀਮ ਆਪਣੇ ਆਪ ਤੋਂ ਉਹਦਾ ਸਾਰਾ ਪ੍ਰੋਸੈਸ ਫੋਲੋ ਕਰਵਾਏਗੀ। ਪ੍ਰੋਸੈਸ ਦੇ ਵਿੱਚ FIR, DDR, ਬੱਚੇ ਦਾ ਮੈਡੀਕਲ, ਬੱਚੇ ਦੀ ਕਾਉਂਸਲਿੰਗ ਸੈਸ਼ਨ, ਸਭ ਕੁਝ ਜਿਹੜਾ ਪ੍ਰੋਸੀਡ ਕਰਾਇਆ ਜਾਂਦਾ ਹੈ। ਉਸ ਤੋਂ ਇਲਾਵਾ ਜਿਵੇਂ ਇਹ ਬੱਚੇ ਜਿਹੜੇ ਹੁੰਦੇ ਨੇ, ਇਹਨਾਂ ਦੇ ਏਜ ਗਰੁੱਪ ਵੀ ਅਗਰ ਤੁਸੀਂ ਦੇਖ ਲਓ ਤਾਂ ਅੱਜ ਕੱਲ੍ਹ ਯੰਗਰ ਤੋਂ ਯੰਗਰ ਬੱਚਾ ਜਿਹੜਾ ਹੈ ਇਸ ਅਬਿਊਜ਼ ਤੋਂ ਜੂਝ ਰਿਹਾ ਅਤੇ ਸਾਡੇ ਕੋਲ ਕੇਸਿਸ ਰਿਪੋਰਟ ਹੋ ਰਹੇ ਨੇ। ਸੋ ਉਹ ਬੱਚੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਜੋ ਉਹਦੇ ਨਾਲ ਹੋਇਆ ਉਹ ਚੰਗਾ ਹੋਇਆ ਕਿ ਮਾੜਾ ਹੋਇਆ। ਸੋ ਇਹ ਇੱਕ ਉਹਦੀ ਨੀਂਹ ਹੁੰਦੀ ਹੈ ਉਹਦੀ ਜ਼ਿੰਦਗੀ ਨੂੰ ਲੈ ਕੇ। ਸੋ ਇਸ ਟਾਈਮ ਦੇ ਉੱਤੇ ਉਸਨੂੰ ਸੈਸ਼ਨਸ ਦੇਣੇ, ਕਾਉਂਸਲਿੰਗ ਉਹਨੂੰ ਪ੍ਰੋਵਾਈਡ ਕਰਨੀ, ਉਹਦੇ ਮੈਂਟਲ ਹੈਲਥ ਨੂੰ ਹੈਲਦੀ ਕਰਨਾ ਬੜਾ ਇੰਪੋਰਟੈਂਟ ਰੋਲ ਨਿਭਾਉਂਦਾ ਹੈ। ਸੋ ਸਾਡੇ ਵਿਭਾਗ ਦੇ ਵਿੱਚ ਕਾਉਂਸਲਰਸ ਪ੍ਰੋਫੈਸ਼ਨਲਸ ਹੈਗੇ ਨੇ, ਜਿੱਥੇ ਸਾਨੂੰ ਲੱਗਦਾ ਕਿ ਉਹਦੀ ਵਿਭਾਗੀ ਤੌਰ 'ਤੇ ਕਾਉਂਸਲਿੰਗ ਦੇ ਨਾਲ ਉਹਦੇ ਉੱਤੇ ਫਰਕ ਪੈ ਸਕਦਾ, ਤਾਂ ਅਸੀਂ ਇੱਥੇ ਵੀ ਉਹ ਬੱਚੇ ਦੀ ਫੈਮਿਲੀ ਨੂੰ ਇਨਫੋਰਮ ਕਰਦੇ ਹਾਂ ਕਿ ਤੁਸੀਂ ਕਦੇ ਵੀ ਸਾਡੇ ਕਾਉਂਸਲਰਸ ਕੋਲ ਆ ਕੇ ਬੱਚੇ ਦੀ ਕਾਉਂਸਲਿੰਗ ਸੈਸ਼ਨਸ ਕਰਵਾਏ ਜਾ ਸਕਦੇ ਨੇ। ਉਸ ਤੋਂ ਇਲਾਵਾ ਅਗਰ ਕੇਸ ਸਾਨੂੰ ਲੱਗਦਾ ਕਿ ਜ਼ਿਆਦਾ ਗੰਭੀਰ ਹੈ ਅਤੇ ਬੱਚੇ ਨੂੰ ਪ੍ਰੋਫੈਸ਼ਨਲ ਕਾਉਂਸਲਿੰਗ ਦੀ ਵੀ ਜ਼ਰੂਰਤ ਹੈ, ਤਾਂ ਅਸੀਂ ਉਹਨਾਂ ਨੂੰ ਅਲੱਗ-ਅਲੱਗ ਵਿਭਾਗਾਂ ਨਾਲ ਜੋੜ ਕੇ ਉਹਨਾਂ ਦੀ ਪ੍ਰੋਫੈਸ਼ਨਲ ਕਾਉਂਸਲਿੰਗ ਸੈਸ਼ਨਸ ਵੀ ਕਰਵਾਉਂਦੇ ਹਾਂ ਜੀ।
ਧੰਨਵਾਦ।
ਸੋ ਗੱਲਬਾਤ ਕੀਤੀ ਹੈ ਮੈਡਮ ਰੂਪਵੰਤ ਕੌਰ ਦੇ ਨਾਲ, ਜਿਨ੍ਹਾਂ ਨੇ ਦੱਸਿਆ ਹੈ ਕਿ ਕਿਸ ਪ੍ਰਕਾਰ ਇਹਨਾਂ ਕੇਸਾਂ ਦੇ ਵਿੱਚ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਕਾਰਵਾਈ ਆ ਜਿਹੜੀ ਉਹ ਕੀਤੀ ਜਾਂਦੀ ਆ। ਤਾਂ ਅੰਤ ਦੇ ਵਿੱਚ ਅਸੀਂ ਸਾਰੇ ਮਾਪਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਪ੍ਰਤੀ ਜਾਗਰੂਕ ਹੋਵੋ, ਬੱਚਿਆਂ ਦੀ ਕਾਉਂਸਲਿੰਗ ਨੂੰ ਲੈ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਅਵੇਅਰ ਕਰੋ ਅਤੇ ਸਕੂਲ ਪ੍ਰਸ਼ਾਸਨ ਦੇ ਲਗਾਤਾਰ ਸੰਪਰਕ ਵਿੱਚ ਰਹੋ। ਅਗਰ ਤੁਹਾਡੀ ਜਾਣਕਾਰੀ ਵਿੱਚ ਕਿਸੇ ਨਾਲ ਅਜਿਹੀ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਤੁਰੰਤ ਬਾਲ ਸੁਰੱਖਿਆ ਵਿਭਾਗ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। 1098 ਨੰਬਰ ਤੇ ਤੁਸੀਂ ਟੋਲ ਫ੍ਰੀ ਤੇ ਕਾਲ ਕਰਕੇ ਵੀ ਮਹਿਕਮੇ ਦੇ ਨਾਲ ਸੰਪਰਕ ਕਰ ਸਕਦੇ ਹੋ, ਤਾਂ ਜੋ ਅਜਿਹੇ ਸਦਮੇ ਦੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਿਆ ਜਾ ਸਕੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਪਟਿਆਲਾ ਤੋਂ।